ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਉਹਨੇ ਫੈਸਲਾ ਕੀਤਾ ਹੋਇਆ, ਜਿਹੜੀ ਪੂਰੀ ਸਲਤਨਤ ਹੈ, ਪੂਰਾ ਰਾਜ ਭਾਗ ਹੈ, ਇਹਦੇ ਵਿੱਚ ਆਪਦੇ ਧਰਮ ਦਾ ਪ੍ਰਸਾਰ ਕਰਨਾ ਹੈ ਤੇ ਪੂਰੇ ਤੇ ਪੂਰੇ ਹੀ ਜਿਹੜੀ ਲੋਕਾਈ ਹੈ ਉਹਨੂੰ ਮੁਸਲਮਾਨ ਬਣਾਉਣਾ ਹੈ। ਉਸ ਵਾਸਤੇ ਉਹਨੇ ਜ਼ਬਰ ਤੇ ਜ਼ੁਲਮ ਦਾ ਜੋ ਸੀ ਉਹਨੇ ਸਹਾਰਾ ਲਿਆ। ਨਿਤਾਣੀ ਹੋ ਚੁੱਕੀ ਹਿੰਦੁਸਤਾਨ ਦੀ ਜਨਤਾ ਆਵਾਜ਼ ਉਠਾਉਣ ਲਈ ਉਹਨਾਂ ਕੋਲੇ ਕੋਈ ਸੋਰਸ ਨਹੀਂ ਸੀ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਦ ਪ੍ਰਗਟ ਹੋਏ ਸੀ ਤਾਂ ਉਹਨਾਂ ਨੇ ਇੱਕ ਚਿਨਗ ਲਗਾਈ ਸੀ ਆਜ਼ਾਦੀ ਦੀ, ਸਮਾਜਿਕ ਨਾ ਬਰਾਬਰੀ ਦੀ। ਉਹ ਜਿਹੜੀ ਚਿਨਗ ਸੀ ਉਹ ਨੌਵੀਂ ਜੋਤ ਦੇ ਵਿੱਚ ਆ ਕੇ ਇੱਕ ਭਾਂਬੜ ਦਾ ਰੂਪ ਬਣ ਗਈ। ਗੁਰੂ ਸਾਹਿਬ ਦੀ ਸ਼ਹਾਦਤ ਕੋਈ ਇੱਕ ਛੋਟੀ ਮੋਟੀ ਜਿਹੀ ਘਟਨਾ ਨਹੀਂ ਸੀ ਹੈ, ਇੱਕ ਕੁਦਰਤ ਦਾ ਵਰਤਾਰਾ ਸੀ। ਕਹਿੰਦੇ ਕਿ ਜਦੋਂ ਪਾਪ ਬੇਹੱਦ ਵੱਧ ਜਾਂਦਾ ਤਾਂ ਉਹਨੂੰ ਮਾਰਨ ਵਾਸਤੇ, ਉਹਨੂੰ ਖਤਮ ਕਰਨ ਵਾਸਤੇ, ਇਸ ਪਾਪ ਨੂੰ ਖਤਮ ਕਰਨ ਵਾਸਤੇ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਕ ਪਰਮਾਤਮਾ ਵੱਲੋਂ ਹੀ ਇੱਕ ਡਿਊਟੀ ਲਗਾਈ ਗਈ ਸੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਪਣੇ ਬਾਪ ਨੂੰ ਇਹ ਕਹਿਣਾ ਕਿ ਤੁਹਾਡੇ ਤੋਂ ਵੱਡੀ ਕੋਈ ਹੋਰ ਸ਼ਖਸੀਅਤ ਨਹੀਂ ਜੋ ਇਸ ਧਰਮ ਪਰਿਵਰਤਨ ਨੂੰ, ਇਸ ਜ਼ੁਲਮ ਨੂੰ ਠੱਲ੍ਹ ਪਾ ਸਕਦੀ ਹੈ, ਇਹ ਕੋਈ ਇੱਕ ਮਾੜੀ ਮੋਟੀ ਗੱਲ ਨਹੀਂ ਸੀ। ਇੱਕ ਕੁਦਰਤ ਵੱਲੋਂ ਜਿਹੜਾ ਸੀਗਾ ਫਿਕਸ ਕੀਤੀ ਹੋਈ ਇਹ ਗੱਲ ਸੀ ਕਿ ਇਹ ਹੋਣਾ ਹੈ ਤੇ ਫੇਰ ਹੀ ਮੁਗਲ ਸਾਮਰਾਜ ਦੀ ਜਿਹੜੀ ਹੈ ਉਹ ਜੜ੍ਹ ਪੱਟੀ ਜਾਣੀ ਹੈ। ਸ਼ਹਾਦਤ ਹੈ ਜੋ ਸਾਡੇ ਲਈ ਹਮੇਸ਼ਾ ਹੀ ਉਹ
ਖੱਤਰੀ ਸਭਾ ਦੇ ਸਾਰੇ ਅਹੁਦੇਦਾਰ, ਨਾਮ ਬਾਰ-ਬਾਰ ਨਹੀਂ ਲੈਂਦੇ ਚੰਗੇ ਲੱਗਦੇ। ਅੱਜ ਆਪਾਂ ਸਾਰੇ ਸਾਡੇ ਨੌਵੇਂ ਪਾਤਸ਼ਾਹ ਜੀ ਦੇ ਬਲੀਦਾਨ ਦਿਵਸ 'ਤੇ ਇਕੱਠੇ ਹੋਏ ਹਾਂ ਔਰ ਇਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਵੇਗੀ ਕਿ ਆਪਣੇ ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਨੂੰ ਮਾਣ ਵਾਲੀ ਗੱਲ ਆ ਵੀ ਸਾਡੇ ਵੱਡ ਵਡੇਰੇ ਆ ਜਿਹੜੇ ਦਸੇ ਦੀਆਂ ਦਸੇ ਪਾਤਸ਼ਾਹੀਆਂ ਖੱਤਰੀ ਸਭਾ 'ਚ ਹੀ, ਖੱਤਰੀ ਪਰਿਵਾਰਾਂ 'ਚ ਹੀ ਹੋਈਆਂ। ਅਸੀਂ ਉਹਨਾਂ ਦੀ ਅੰਸ਼ ਹਾਂ।
ਜਿਵੇਂ ਆਪਾਂ ਸਹਿਗਲ ਸਾਹਿਬ ਨੇ ਤੇ ਪਹਿਲਾਂ ਵੀ ਸਾਡੇ ਪ੍ਰੋਫੈਸਰ ਸਾਹਿਬ ਨੇ ਦੱਸਿਆ ਇਹਨਾਂ ਦੀ ਜੀਵਨੀ ਬਾਰੇ, ਦਸੇ ਪਾਤਸ਼ਾਹੀਆਂ ਦੀ ਜਿਹੜੀ ਜੀਵਨੀ ਆ, ਇਹ ਬਹੁਤ ਵਧੀਆ ਤੇ ਕੁਰਬਾਨੀਆਂ ਭਰੀ, ਸਾਨੂੰ ਮਨੁੱਖਤਾ ਦੀ ਚੰਗੇ ਕੰਮਾਂ ਲਈ ਸੇਧ ਦੇਣ ਵਾਸਤੇ ਹੀ ਆਏ ਸਨ। ਸੋ ਅੱਜ ਸਾਡੇ ਬਦਕਿਸਮਤੀ ਦੀ ਗੱਲ ਹੈ ਕਿ ਸਾਡੇ ਦਸੇ ਪਾਤਸ਼ਾਹੀਆਂ ਸਾਡੀਆਂ ਹੋਣ ਤੇ ਸਾਥੋਂ ਇਹ ਵੀ ਖੋਹ ਲਏ ਜਾਣ। ਸਾਨੂੰ ਖੱਤਰੀ ਪਰਿਵਾਰਾਂ ਨੂੰ ਬਹੁਤ ਜ਼ਰੂਰਤ ਆ ਸਾਡੇ ਬੱਚਿਆਂ ਨੂੰ ਦੱਸਣ ਦੀ ਕਿ ਦਸੇ ਪਾਤਸ਼ਾਹੀਆਂ ਆਪਣੀਆਂ ਹੋਈਆਂ ਨਾ, ਆਪਾਂ ਉਹਨਾਂ ਦੀ ਹੀ ਅੰਸ਼ ਹਾਂ। ਉਹਨਾਂ ਦੇ ਦੱਸੇ ਹੋਏ ਪੂਰਨਿਆਂ ਤੇ ਚੱਲਣ ਦੀ ਅੱਜ ਜ਼ਰੂਰਤ ਆ। ਨੌਵੇਂ ਪਾਤਸ਼ਾਹ ਦੀ ਤਾਂ ਐਡੀ ਵੱਡੀ ਕੁਰਬਾਨੀ ਕਿ ਉਹਨਾਂ ਨੇ ਆਪਣਾ ਸੀਸ ਦਿੱਤਾ ਔਰ ਇਦੂੰ ਅੱਗੇ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਸਾਰਾ ਪਰਿਵਾਰ ਹੀ ਦੇ ਦਿੱਤਾ ਸਾਡੇ ਵਾਸਤੇ। ਬਾਕੀ ਸਾਰੀਆਂ ਗੱਲਾਂ ਸਹਿਗਲ ਸਾਹਿਬ ਨੇ ਦੱਸ ਹੀ ਦਿੱਤੀਆਂ ਵੀ ਅੱਜ ਅਸੀਂ
ਅੱਲਾ ਸ਼ਹੀਦੀ ਸਮਾਗਮ ਦੇ ਸੰਬੰਧ 'ਚ ਇਕੱਠੇ ਹੋਏ ਸਮੂਹ ਹਾਜ਼ਰੀਨ, ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ੀ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਜੀ, ਜਿਹਨੂੰ ਹਿੰਦ ਦੀ ਚਾਦਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਸਮਾਂ ਸੀ ਉਹ ਜਿਸ ਵੇਲੇ ਔਰੰਗਜ਼ੇਬ ਨੇ ਇੱਕ ਕਸਮ ਖਾਧੀ ਸੀ ਵੀ ਮੈਂ ਸਾਰਾ ਜਿਹੜਾ ਹੈਗਾ ਹਿੰਦੁਸਤਾਨ, ਸਾਰਾ ਦੇਸ਼, ਮਤਲਬ ਇੱਕ ਦੇਸ਼ ਇੱਕ ਧਰਮ, ਦੂਜਾ ਕੋਈ ਧਰਮ ਰਹਿਣ ਨਹੀਂ ਦੇਣਾ। ਜਿਵੇਂ ਅੱਜ ਦਾ ਅਜੋਕਾ ਸਮਾਂ ਜਿਵੇਂ ਹੋ ਰਿਹਾ ਹੈ, ਅੱਜ ਸਮਾਂ ਹੈ ਫਿਰ ਉਹੋ ਜਿਹਾ ਹੈ ਚੱਲ ਰਿਹਾ ਹੈ। ਮਤਲਬ ਧਰਮ ਪ੍ਰਤੀ ਜਿਹੜੀ ਹੈ ਬਹੁਤ ਜ਼ਿਆਦਾ ਸਹਿਣਸ਼ੀਲਤਾ ਜਿਹੜੀ ਖਤਮ ਹੋ ਚੁੱਕੀ ਹੈ। ਉਸ ਸਮੇਂ ਗੁਰੂ ਤੇਗ ਬਹਾਦਰ ਜੀ ਨੂੰ ਜਦੋਂ ਕਸ਼ਮੀਰੀ ਪੰਡਤ ਆ ਕੇ ਫਰਿਆਦ ਕਰਦੇ ਹੈ, ਤਾਂ ਉੱਥੋਂ ਆਉਣ ਤੋਂ ਪਹਿਲਾਂ ਜਦੋਂ ਉਹ ਕਸ਼ਮੀਰੀ ਪੰਡਤ ਉਹਨਾਂ ਨੇ ਵੇਖਿਆ ਸੀ, ਉਸ ਸਮੇਂ ਹਿੰਦੂ ਰਾਜੇ ਜਿਹੜੇ ਸੀ, ਬੜੇ ਵੱਡੇ ਵੱਡੇ ਹਿੰਦੂ ਰਾਜੇ ਸੀਗੇ, ਉਹਨਾਂ ਦਾ ਔਰੰਗਜ਼ੇਬ ਦੇ ਨਾਲ ਉਹਦੀ ਸਲਤਨਤ ਵਿੱਚ ਆਉਣਾ ਜਾਣਾ ਸੀਗਾ। ਉੱਥੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਕਈ ਹਿੰਦੂ ਸੀਗੇ ਜਿਹੜੇ ਉਹ ਚੌਥਿਆਂ ਤੇ ਬੈਠੇ ਸੀ, ਉਹਨਾਂ ਨੂੰ ਆਪਣੀ ਜਿਹੜੀ ਵਿਅਥਾ ਦੱਸੀ ਵੀ ਸਾਨੂੰ ਧੱਕੇ ਨਾਲ ਮੁਸਲਮਾਨ ਬਣਾਇਆ ਜਾ ਰਿਹਾ ਹੈ। ਪਰ ਸਭ ਨੇ ਆਪਣੀ ਜਿਹੜੀ ਅਸਮਰੱਥਾ ਪ੍ਰਗਟਾਈ ਵੀ ਅਸੀਂ ਇਸ ਮਸਲੇ 'ਚ ਕੁਝ ਨਹੀਂ ਕਰ ਸਕਦੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਨਹੀਂ ਕਹੂੰਗਾ, ਮੇਰੇ ਵੱਡੇ ਭਾਈ ਸਾਹਿਬ ਪੁਰੀ ਸਾਹਿਬ ਨੇ ਇੱਕ ਚੀਜ਼ ਵੱਲ ਧਿਆਨ ਦਵਾਇਆ ਕਿ ਆਪਣੇ ਸਾਰੇ ਜਿਹੜੇ ਗੁਰੂ ਹੈ, ਗੁਰੂ ਮਹਾਰਾਜ ਜੀ ਹੈ, ਉਹ ਖੱਤਰੀ ਬਰਾਦਰੀ ਤੋਂ ਹੋਏ ਹੈ। ਔਰ ਆਪਾਂ ਨੂੰ ਇਹ ਵੀ ਪਤਾ ਹੈ, ਖੱਤਰੀਆਂ ਦਾ ਧਰਮ ਸੀ ਜ਼ੁਲਮ ਦੇ ਪ੍ਰਤੀ ਖੜ੍ਹੇ ਹੋਣਾ, ਆਵਾਜ਼ ਬੁਲੰਦ ਕਰਨੀ ਤੇ ਧਰਮ ਦੀ ਰੱਖਿਆ ਕਰਨੀ। ਇਹੀ ਸੁਨੇਹਾ ਮਿਲਿਆ, ਉਹਨਾਂ ਨੇ ਧਰਮ ਦੀ ਰੱਖਿਆ ਕੀਤੀ। ਪਰਿਵਾਰ ਉਹਨਾਂ ਦੇ ਵੀ ਸੀ, ਗੁਰੂ ਮਹਾਰਾਜ ਦੇ ਵੀ ਪਰਿਵਾਰ ਸੀ, ਪਰਿਵਾਰ ਆਪਣੇ ਵੀ ਹੈ। ਹੁਣ ਆਪਾਂ ਕਿੰਨੀ ਜਲਦੀ ਡਰ ਜਾਂਦੇ ਆ। ਚਲੋ, ਮੈਂ ਤਾਂ ਥੋੜ੍ਹਾ ਜਿਹਾ ਅਲੱਗ ਖਿਆਲ ਦਾ, ਗਰਮ ਖਿਆਲੀ ਬੰਦਾ ਹਾਂ।
ਸੋਚਣ ਦੀ ਲੋੜ ਇਹ ਹੈ, ਮੈਸੇਜ ਦੀ ਲੋੜ ਹੈ, ਸੱਚੀ ਸ਼ਰਧਾਂਜਲੀ ਇਹੀ ਹੈ। ਜੇ ਉਹਨਾਂ ਨੇ ਉਸ ਵੇਲੇ ਪਰਵਾਹ ਨਹੀਂ ਕੀਤੀ ਗੁਰੂ ਮਹਾਰਾਜ ਨੇ, ਉਹਨਾਂ ਨੂੰ ਪਤਾ ਸੀ ਕਿ ਮੇਰੀ ਸ਼ਹਾਦਤ ਹੋਣੀ ਹੈ, ਇਸੇ ਕਰਕੇ ਦਸ਼ਮ ਪਿਤਾ ਜੀ ਨੂੰ ਆਪਣੀ ਗੁਰੂ ਦੀ ਗੱਦੀ ਦੇਤੀ ਸੀ ਜਾਣ ਤੋਂ ਪਹਿਲਾਂ। ਉਹਨਾਂ ਨੂੰ ਪਤਾ ਸੀ। ਔਰ ਜਿਹੜੇ ਮੇਰੇ ਛੋਟੇ ਵੀਰ ਸਹਿਗਲ ਜੀ ਨੇ ਕਿਹਾ ਵੀ ਹਿੰਦੂ ਰਾਜੇ, ਉਦੋਂ ਰਾਜੇ ਰਾਜੇ ਹੁੰਦੇ ਸੀ ਜੀ, ਕਿਉਂ ਸਾਰੇ ਹਿੰਦੂ ਸੀ, ਆਪਣੇ ਗੁਰੂ ਜੀ ਵੀ ਹਿੰਦੂ ਸੀ, ਕਿਉਂਕਿ ਸਿੱਖ ਪੰਥ ਦੀ ਸਥਾਪਨਾ 1699 ਦੇ ਵਿੱਚ ਹੋਈ ਹੈ, ਜਦੋਂ ਖਾਲਸਾ ਪੰਥ ਦੀ ਸਥਾਪਨਾ ਹੋਈ ਹੈ। ਸਿੰਘ ਸ਼ਬਦ ਸਜਾਇਆ ਗਿਆ ਸੀ, ਸਿੰਘ ਮੈਨੇ ਸੂਰਮੇ ਸ਼ੇਰ। ਤੇ ਆਪਣੇ ਦਸ਼ਮ ਪਿਤਾ ਜੀ ਨੇ ਕਿਹਾ ਸੀ, 1.25 ਲੱਖ ਸੇ ਏਕ ਲੜਾਊਂ, ਤਬ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਜੀ ਬਣੇ ਸੀ, ਕਿਉਂਕਿ ਉਸ ਵੇਲੇ ਲੋੜ ਸੀ ਸਾਡੀ ਕੌਮ ਦੇ ਵਿੱਚ ਇੱਕ ਜਜ਼ਬਾ ਪੈਦਾ ਕਰਨ ਦੀ, ਜਿਹੜੀ ਡੀਮੋਰਲਾਈਜ਼ ਹੋ ਗਈ ਸੀ ਮੁਗਲਾਂ ਦੇ ਜ਼ੁਲਮਾਂ ਤੋਂ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਹ ਉਦੋਂ ਵੀ ਚੀਜ਼ ਚੱਲਦੀ ਪਈ ਸੀ, ਹੁਣ ਵੀ ਚੱਲਦੀ ਪਈ ਹੈ। ਜੇ ਸਾਡੇ ਗੁਰੂ ਮਹਾਰਾਜ ਨੇ ਤਲਵਾਰ ਤੋਂ ਡਰ ਕੇ ਧਰਮ ਕਬੂਲ ਕਰ ਲਿਆ ਹੁੰਦਾ ਤੇ ਅੱਜ ਅਸੀਂ ਸਲਵਾਰਾਂ ਪਾਈਆਂ ਹੁੰਦੀਆਂ। ਮੈਂ ਤਾਂ ਪ੍ਰੈਕਟੀਕਲ ਹੈ ਤੇ ਕੌੜੀ ਗੱਲ ਕਹਿ ਦਿੰਦਾ, ਕਿਸੇ ਨੂੰ ਲੋਕ ਨਹੀਂ ਕਹਿੰਦੇ। ਧਰਮ ਦੀ ਰੱਖਿਆ ਕਰਨ ਦੀ ਲੋੜ ਉਦੋਂ ਵੀ ਸੀ, ਹੁਣ ਵੀ ਹੈ ਤੇ ਅੱਗੇ ਵੀ ਰਹੂਗੀ। ਉਹਦਾ ਰੀਜ਼ਨ ਪਤਾ ਕੀ ਹੈ ਜੀ? ਉਹਦਾ ਰੀਜ਼ਨ ਇਹ ਹੈ ਕਿ ਹੋਰ ਕੋਈ ਵੀ ਕਿਸੇ ਨੂੰ ਤੰਗ ਨਹੀਂ ਕਰਦਾ। ਇੱਕੋ ਹੀ ਰਿਲੀਜਨ ਹੈ ਜਿਹਦੀ ਹੋਲੀ ਬੁੱਕ ਦੇ ਵਿੱਚ ਇਹ ਚੀਜ਼ ਲਿਖੀ ਗਈ ਹੈ ਵੀ ਜਿਹੜਾ ਉਹਨਾਂ ਦੇ ਰਿਲੀਜਨ ਨੂੰ ਨਹੀਂ ਮੰਨਦਾ, ਉਹ ਕਾਫਿਰ ਹੈ। ਸੋ ਇਸ ਕਰਕੇ ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਕ੍ਰਿਸਚੀਅਨ ਹੈ, ਚਾਹੇ ਬੁੱਧ ਹੈ ਜਾਂ ਕੋਈ ਹੋਰ ਧਰਮ ਵੀ ਹੈ, ਉਹ ਸਾਰੇ ਕਾਫਿਰ ਹੈ। ਕਿਸੇ ਦੀ ਵਾਰੀ ਪਹਿਲਾਂ ਆਉਣੀ, ਕਿਸੇ ਦੀ ਬਾਅਦ ਚ ਆਉਣੀ ਹੈ। ਇਸ ਕਰਕੇ ਆਪਣੀ ਆਪਣੀ ਤਿਆਰੀ ਕਰਕੇ ਰੱਖੋ। ਜੇ ਕੋਈ ਇਸ ਚੀਜ਼ ਨੂੰ ਗਲਤ ਸਾਬਤ ਕਰ ਸਕਦਾ, ਮੈਂ ਉਹਦੇ ਲਈ ਓਪਨ ਡਿਬੇਟ ਕਰਨ ਨੂੰ ਤਿਆਰ ਹਾਂ ਕਿਸੇ ਵੀ ਪਲੇਟਫਾਰਮ ਤੇ। ਸਾਰੀਆਂ ਚੀਜ਼ਾਂ ਮੈਂ ਫੈਕਟਸ ਤੋਂ ਬਿਨਾਂ ਵੈਰੀਫਾਈ ਕੀਤੇ ਕਦੇ ਨਹੀਂ ਬੋਲਦਾ। ਇਸ ਕਰਕੇ ਮੇਰੀ ਤਾਂ ਸੱਚੀ ਸ਼ਰਧਾਂਜਲੀ ਗੁਰੂ ਜੀ ਨੂੰ ਇਹੀ ਹੈ ਕਿ ਉਹਨਾਂ ਨੇ ਆਪਣੇ ਪ੍ਰਾਣ ਤਿਆਗੇ ਧਰਮ ਦੀ ਰੱਖਿਆ ਦੇ ਲਈ। ਧਰਮੋ ਰਕਸ਼ਤ ਰਕਸ਼ਤੀ, ਤੁਸੀਂ ਧਰਮ ਦੀ ਰੱਖਿਆ ਕਰੋਗੇ ਤਾਂ ਧਰਮ ਤੁਹਾਡੀ ਰੱਖਿਆ ਕਰੂਗਾ। ਇਹ ਫਿਲਾਸਫੀ ਪਹਿਲਾਂ ਵੀ ਸੀ, ਸਦੀਆਂ ਤੋਂ ਚੱਲਦੀ ਆਈ ਹੈ, ਚੱਲਦੀ ਰਹਿਣੀ ਹੈ। ਇਸ ਕਰਕੇ being a part of Khatri family, ਸਾਡਾ ਇਹ ਫਰਜ਼ ਬਣਦਾ ਹੈ, ਜਿੱਥੇ ਵੀ ਗਲਤ ਚੀਜ਼ ਹੋ ਰਹੀ ਹੋਵੇ, ਉਹਦਾ ਡਟ ਕੇ ਮੁਕਾਬਲਾ ਕਰੋ ਤੇ ਸੱਚਾਈ ਨੂੰ ਪਹਿਚਾਨੋ। ਇਤਿਹਾਸ 'ਚ ਸਾਨੂੰ ਔਰੰਗਜ਼ੇਬ ਵੀ ਪੜ੍ਹਾਈ ਗਏ, ਉਹਦਾ ਜਨਮ ਕਦੋਂ ਹੋਇਆ, ਕੀ ਹੋਇਆ, ਕਦੀ ਉਹਨਾਂ ਨੇ ਪੜ੍ਹਾਇਆ ਵੀ ਉਹਨਾਂ ਨੇ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਨਾਲ ਕੀ ਕੀਤਾ? ਕਿਹੜੀ ਕਿਤਾਬ 'ਚ ਲਿਖਿਆ ਦੱਸੋ ਅੱਜ ਤੱਕ? ਕਿਹਨੇ ਪੜ੍ਹਿਆ, ਪੜ੍ਹਾਇਆ ਗਿਆ? ਨਹੀਂ। ਉਹਨਾਂ ਦੀ ਮਹਿਮਾ ਮੰਡਨ ਹੀ ਕਰੀ ਗਏ ਆ। ਮੁਗਲ ਬਾਦਸ਼ਾਹ ਔਰੰਗਜ਼ੇਬ ਹੋਇਆ, ਫਲਾਨਾ ਹੋਇਆ, ਅਕਬਰ ਹੋਇਆ, ਹੁਮਾਯੂੰ ਹੋਇਆ, ਅਸੀਂ ਉਹਨਾਂ ਤੋਂ ਕੀ ਲੈਣਾ ਹੈ? ਉਹ ਲੁਟੇਰੇ ਸੀ, ਬਾਹਰੋਂ ਆਏ ਸੀਗੇ।
ਉਹਨਾਂ ਨੇ ਤਾਂ ਸਾਡੇ ਤੇ ਜ਼ੁਲਮ ਕੀਤੇ ਆ, ਇਤਿਹਾਸ ਨੂੰ ਬੜਾ ਸਮਾਰਟਲੀ ਚੇਂਜ ਕਰ ਦਿੱਤਾ ਗਿਆ। ਇਸ ਕਰਕੇ ਇਤਿਹਾਸ ਹੁਣ ਬਾਹਰ ਆ ਰਿਹਾ ਹੈ, ਵਿਦ ਫੈਕਟਸ ਬਾਹਰ ਆ ਰਿਹਾ ਹੈ। ਇਸ ਆਪਣੇ ਬੱਚਿਆਂ ਨੂੰ ਦੱਸਣਾ ਬਹੁਤ ਜ਼ਰੂਰੀ ਹੈ ਕਿ ਸਾਡੇ ਗੁਰੂ ਜੀ, ਸਾਡਾ ਇਤਿਹਾਸ ਕਿੰਨਾ ਸਵਰਨਮਈ ਹੈ, ਕਿੰਨਾ ਪ੍ਰਾਊਡੀ ਇਤਿਹਾਸ ਹੈ। ਉਹਨਾਂ ਨੇ ਪਰਿਵਾਰ ਉਹਨਾਂ ਦੇ ਵੀ ਸੀ, ਇੰਨੇ ਪਿਆਰ ਕਰਦੇ ਸੀ ਉਹ। ਸਾਡੇ ਦਸ਼ਮ ਪਿਤਾ ਜੀ ਨੇ ਦੇਖੋ ਸਾਰਾ ਪਰਿਵਾਰ ਵਾਰਤਾ, ਚਾਰੇ ਪੁੱਤਰ ਵਾਰਤੇ, ਆਪਣੇ ਆਪ ਨੂੰ ਸਰਬੰਸ ਦਾਨੀ ਉਹਨਾਂ ਨੂੰ ਕਿਹਾ ਜਾਂਦਾ ਹੈ। ਕਦੀ ਭੁੱਲਣਾ ਨਹੀਂ ਚਾਹੀਦਾ। ਸਾਡੀ ਜ਼ਿੰਮੇਵਾਰੀ ਬਣਦੀ ਹੈ। ਮੈਂ ਸ਼ਹਿਰ ਦੇ 47 ਗਰੁੱਪਾਂ 'ਚ ਹਾਂ, ਮੈਂ ਤਾਂ ਸਾਰਿਆਂ 'ਚ ਹੀ ਪਾਇਆ, ਨਾਲ ਹੀ ਲਿਖ ਕੇ ਪਾਇਆ, "It is our moral duty to educate our children and youngsters about the prime sacrifices made by our real heroes." ਇਹ ਗੁਰੂ ਜੀ ਸਾਡੇ ਰੀਅਲ ਹੀਰੋ ਹੈ। ਇਹ ਜਿਹੜੇ ਫਿਲਮਾਂ ਦੇ ਹੀਰੋ ਹੈ, ਸਾਡੇ ਰੀਅਲ ਹੀਰੋ ਨਹੀਂ, ਇਹ ਸਾਡੇ ਰੀਅਲ ਹੀਰੋ ਹੈ।
ਅੱਜ ਦੇ ਸ਼ਹੀਦੀ ਦਿਵਸ ਮੌਕੇ ਤੇ ਤੁਹਾਡੇ ਸਾਰਿਆਂ ਦਾ ਮੈਂ ਜੀ ਆਇਆਂ ਆਖਦਾ। ਨੌਵੀਂ ਪਾਤਸ਼ਾਹੀ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਇਹਨਾਂ ਦੀ ਸ਼ਹਾਦਤ ਬਾਰੇ ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਬਹੁਤ ਹੀ ਵਿਸਤਾਰ ਦੇ ਵਿੱਚ ਜਾਣਕਾਰੀ ਦਿੱਤੀ। ਮੈਂ ਥੋੜ੍ਹੇ ਸ਼ਬਦਾਂ 'ਚ ਗੱਲ ਕਹਿਣਾ ਹੈ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੁਨੀਆ ਦੇ ਵਿੱਚ ਬੇਮਿਸਾਲ। ਇਹਨਾਂ ਵਾਲੀ ਸ਼ਹਾਦਤ ਦੀ ਕੋਈ ਮਿਸਾਲ ਸਾਰੀ ਦੁਨੀਆ ਦੇ ਵਿੱਚ ਨਹੀਂ ਮਿਲਦੀ। ਜੇ ਲੋਕਤੰਤਰ ਦਾ ਜਿਹੜਾ ਸਤੰਭ ਹੈ ਵੀ ਧਰਮ ਦੀ ਆਜ਼ਾਦੀ ਹੈ, ਤੇ ਜੇ ਲੋਕਤੰਤਰ ਦੀ ਸਥਾਪਨਾ ਦੀ ਗੱਲ ਕਰੀਏ ਤਾਂ ਮੈਂ ਕਹਿ ਸਕਦਾ ਵੀ ਇਹ ਵੀ ਸਥਾਪਨਾ ਜਿਹੜੀ ਹੈ ਗੁਰੂ ਤੇਗ ਬਹਾਦਰ ਜੀ ਨੇ ਕੀਤੀ। ਧਰਮ ਦੀ ਆਜ਼ਾਦੀ ਲਈ ਉਹਨਾਂ ਨੇ ਜਿਹੜਾ ਹੈ ਆਪਣੀ ਸ਼ਹਾਦਤ ਦਿੱਤੀ, ਧਰਮ ਦੀ ਸਥਾਪਨਾ ਲਈ ਸ਼ਹਾਦਤ ਦਿੱਤੀ, ਧਰਮ ਨੂੰ ਬਚਾਉਣ ਲਈ ਉਹਨਾਂ ਨੇ ਜਿਹੜੀ ਹੈਗੀ ਹੈ ਸ਼ਹਾਦਤ ਦਿੱਤੀ। ਇਹੀ ਲੋਕਤੰਤਰ ਦਾ ਜਿਹੜੇ ਮੌਲਿਕ ਅਧਿਕਾਰ ਹੈ, ਧਰਮ ਦੀ ਸੁਤੰਤਰਤਾ, ਉਹ ਮੈਂ ਸਮਝਦਾ ਵੀ ਜਿਹੜਾ ਅਧਿਕਾਰ ਬਾਬਾ ਅੰਬੇਦਕਰ ਜੀ ਨੇ ਸਾਡੇ ਸੰਵਿਧਾਨ ਦੇ ਵਿੱਚ ਪਰੋਇਆ, ਉਹ ਗੁਰੂ ਤੇਗ ਬਹਾਦਰ ਜੀ ਦੀ ਦੇਣ ਹੈ, ਉਹਨਾਂ ਦੀ ਜਿਹੜੀ ਹੈਗੀ ਹੈ ਸੋਚ ਹੈ। ਦੂਸਰੀ ਗੱਲ, ਜਿੱਥੋਂ ਤੱਕ ਔਰੰਗਜ਼ੇਬ ਬੜਾ ਜ਼ਾਲਮ ਰਾਜਾ ਕਿਹਾ ਗਿਆ, ਉਹਨਾਂ ਨੇ, ਗੁਰੂ ਸਾਹਿਬ ਨੇ ਜਦੋਂ ਕਸ਼ਮੀਰੀ ਪੰਡਤ ਉਹਨਾਂ ਕੋਲੇ ਆਪਣੀ ਰੱਖਿਆ ਲਈ ਆਏ ਤਾਂ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਲਲਕਾਰਿਆ ਸੀ
ਤਾਂ ਗੁਰੂ ਸਾਹਿਬ ਨੇ ਕਿਹਾ ਸੀਗਾ ਵੀ ਜੇ ਤੂੰ ਮੈਨੂੰ ਇਕੱਲੇ ਨੂੰ ਮੁਸਲਮਾਨ ਬਣਾ ਦੇਵੇਂ ਤਾਂ ਫਿਰ ਸਾਰੀ ਦੁਨੀਆ, ਕੁੱਲ ਕਸ਼ਮੀਰੀ ਪੰਡਤ ਤੇ ਸਾਰੇ ਜਿਹੜੇ ਆ ਮੁਸਲਮਾਨ ਬਣ ਜਾਣ। ਗੁਰੂ ਸਾਹਿਬ ਬਹੁਤ ਖੁਸ਼ ਹੋਏ ਵੀ ਇੱਕ ਬੰਦੇ ਦੀ ਕੀ ਗੱਲ ਹੈ, ਇਹਨੂੰ ਤਾਂ ਮੈਂ ਬਣਾ ਲੂੰਗਾ ਤੇ ਸਾਰੀ ਦੁਨੀਆ ਆਪਣੇ ਆਪ ਬਣ ਜੂ। ਤਾਂ ਗੁਰੂ ਸਾਹਿਬ ਨੂੰ ਇਸ ਰਾਸਤੇ ਤੋਂ ਵਿਚਲਿਤ ਕਰਨ ਲਈ ਜਿਹੜਾ ਉਹਨਾਂ ਦਾ ਅਟਲ ਇਰਾਦਾ ਸੀਗਾ, ਉਹ ਧਰਮ ਪਰਿਵਰਤਨ ਕਰਾਉਣ ਲਈ, ਉਹਨਾਂ ਨੂੰ ਝੁਕਾਉਣ ਲਈ ਉਹਨਾਂ ਨੇ ਉਸ ਤੋਂ ਪਹਿਲਾਂ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਮੇਰਾ ਖਿਆਲ ਗੁਰੂ ਸਾਹਿਬ ਦੀ ਸ਼ਹਾਦਤ ਤੋਂ ਇੱਕ ਦਿਨ ਪਹਿਲਾਂ ਉਹ ਤਿੰਨਾਂ ਦੀ ਜਿਹੜੀ ਹੈ ਉਹਨਾਂ ਨੂੰ ਤਸੀਹੇ ਦੇ ਕੇ, ਕਿਸੇ ਨੂੰ ਆਰੇ 'ਚ ਚਿਰਵਾ ਕੇ, ਕਿਸੇ ਨੂੰ ਰੂੰ ਬੰਨ੍ਹ ਕੇ ਜਾਲ ਦਿੱਤਾ, ਸਾੜ ਦਿੱਤਾ, ਹਾਂਜੀ। ਬਹੁਤ ਹੀ ਭਿਆਨਕ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਹੈਗਾ ਸ਼ਹੀਦ ਕੀਤਾ। ਔਰ ਇਹ ਇਸ ਲਈ ਕੀਤਾ ਉਹਨਾਂ ਨੂੰ ਵੀ ਇਹਨਾਂ ਦਾ ਜਿਹੜਾ ਹੈਗਾ ਦੇਖ ਕੇ ਤਾਂ ਗੁਰੂ ਸਾਹਿਬ ਸ਼ਾਇਦ ਆਪਦੇ ਰਸਤੇ ਤੋਂ ਵਿਚਲਿਤ ਹੋ ਜਾਣ ਔਰ ਇਹ ਮੰਨ ਲੈਣ ਕਿ ਮੈਂ ਤਿਆਰ ਹਾਂ ਮੁਸਲਮਾਨ ਬਣਨ ਨੂੰ, ਲੇਕਿਨ ਗੁਰੂ ਸਾਹਿਬ ਮੰਨੇ ਨਹੀਂ। ਉਹਨਾਂ ਨੇ ਚਾਂਦਨੀ ਚੌਂਕ 'ਚ ਆਪਦਾ ਜਿਹੜਾ ਸ਼ੀਸ਼ ਲੁਹਾ ਦਿੱਤਾ, ਆਪਣੀ ਸ਼ਹਾਦਤ ਦੇ ਦਿੱਤੀ। ਇਹੋ ਜਿਹੀ ਜਿਹੜੀ ਹੈਗੀ ਹੈ ਮਿਸਾਲ, ਬਹੁਤ ਸ਼ਹਾਦਤਾਂ ਹੋਈਆਂ, ਦੇਸ਼ ਦੀ ਆਜ਼ਾਦੀ ਲਈ ਵੀ ਹੋਈਆਂ, ਪਰ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਹੈ ਉਹ ਮੇਰਾ ਖਿਆਲ ਨਹੀਂ ਹੋਈ। ਤੋ ਐਸੀ ਜਿਹੜੀ ਸ਼ਖਸੀਅਤ ਹੈ ਗੁਰੂ ਸਾਹਿਬ, ਉਹਨਾਂ ਦੇ ਚਰਨਾਂ ਦੇ ਵਿੱਚ ਹਮੇਸ਼ਾ ਹੀ ਸਾਡਾ ਜਿਹੜਾ ਸ਼ੀਸ਼ ਹੈ ਨਤਮਸਤਕ ਹੁੰਦਾ ਹੈ। ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਆਪਣੇ ਦੇਸ਼ ਔਰ ਧਰਮ ਦੀ ਰੱਖਿਆ ਕਰਨ ਲਈ ਇੱਕ ਜਜ਼ਬਾ ਪੈਦਾ ਕਰਨ ਦਾ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਸ਼ਖਸੀਅਤ ਤੋਂ ਸਾਨੂੰ ਮਿਲਦਾ ਹੈਗਾ। ਮੈਂ ਅੱਜ ਦੇ ਇਸ ਸ਼ਹੀਦੀ ਦਿਵਸ ਦੇ ਉੱਤੇ ਨਤਮਸਤਕ ਹੁੰਦਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਆਪਾਂ ਸਾਰੇ ਹੋਵਾਂਗੇ। ਤੇ ਅੱਜ ਮੈਂ ਇਸ ਮੌਕੇ ਤੇ ਵੀ ਸਾਡੇ ਵਿਜ ਸਾਹਿਬ ਨਿਸ਼ੀ ਰਕੇਸ਼ ਵਿਜ ਜੀ ਵੀ ਵਿਦੇਸ਼ ਤੋਂ ਵਾਪਸ ਦੁਬਾਰਾ ਆਏ ਆ ਸਾਡੇ ਵਿੱਚ, ਇਹਨਾਂ ਨੂੰ ਮੈਂ ਫਿਰ ਤੁਹਾਡੇ ਸਾਰਿਆਂ ਵੱਲੋਂ welcome India ਕਹਿੰਦਾ। ਅਜੇ ਸੱਚਰ ਜੀ, ਇਹ ਵੀ ਵਿਦੇਸ਼ ਚੋਂ ਆਏ ਆ, ਇਹਨਾਂ ਨੂੰ ਵੀ ਸਭਾ ਵੱਲੋਂ welcome India ਮੈਂ ਕਹਿੰਦਾ ਹੈਗਾ। ਤੇ ਸਾਡੇ 'ਚ ਰੀਮਾ ਰਾਣੀ ਖੰਨਾ, ਸਾਡੀ ਮਹਿਲਾ ਮੈਂਬਰ, ਇਹ ਵੀ ਅੱਜ ਆਏ ਆ ਪਹਿਲੀ ਵਾਰੀ, ਇਹਨਾਂ ਨੂੰ ਵੀ ਜੀ ਆਇਆਂ ਆਖਦਾ। ਤੇ ਸਾਡੀ ਮਹਿਲਾ ਸਭਾ ਦੀ ਮੈਡਮ ਅਨੀਤਾ ਮਹਿਤਾ ਜੀ, ਮਿਸਿਸ ਵਿਜ ਔਰ ਸਾਡੇ ਮਿਸਿਸ ਪਲਤਾ ਤੇ ਮਿਸਿਸ ਜੈਤਕਾ, ਇਹ ਵੀ ਅੱਜ ਇਸ ਪ੍ਰੋਗਰਾਮ ਦੇ ਵਿੱਚ ਮਹਿਲਾ ਵਿੰਗ ਵੱਲੋਂ ਇਹਨਾਂ ਨੇ ਹਾਜ਼ਰੀ ਲਵਾਈ ਹੈ। ਇਹਨਾਂ ਨੂੰ ਵੀ ਬਹੁਤ ਬਹੁਤ ਸਭਾ ਵੱਲੋਂ ਜੀ ਆਇਆਂ ਆਖਦਾ। ਮੈਂ ਪ੍ਰਧਾਨ ਜੀ ਨੂੰ ਕਹਿੰਦਾ ਵੀ ਸਿਰਫ 2 ਮਿੰਟ ਲਈ ਆਪਾਂ ਜੇ 17 ਸਾਹਿਬ ਦੇ ਇਸ ਮੌਕੇ ਮੈਂ ਸਮਝਦਾ ਵੀ ਸਾਡੀ ਬਤੌਰ ਖੱਤਰੀ ਸਾਡੀ ਪਹਿਲੀ ਡਿਊਟੀ ਹੈ ਵੀ ਅਸੀਂ ਸਾਡੇ ਜਿਹੜੇ ਗੁਰੂ ਹੈ, ਖੱਤਰੀ ਕੁਲ ਚੋਂ ਪੈਦਾ ਹੋਏ ਆ ਸਰ, ਔਰ ਅਸੀਂ ਉਹਨਾਂ ਦਾ ਦਿਨ ਜਿਹੜਾ ਹੈਗਾ ਜ਼ਿਆਦਾ ਵੱਡੇ ਪੱਧਰ ਤੇ ਵਧੀਆ ਸਮੇਂ ਦੇ ਨਾਲ ਜਿਹੜਾ ਸਾਡੀ ਮਨਾਉਣਾ ਸਾਡੀ ਡਿਊਟੀ ਹੈ। ਔਰ ਅਸੀਂ ਖੱਤਰੀ ਸਭਾ ਮੋਗਾ ਹਮੇਸ਼ਾ ਹੀ ਆਪਦਾ ਜਿਹੜਾ ਫਰਜ਼ ਹੈ ਉਹ ਪੂਰੇ ਕਰਦੀ ਆ ਰਹੀ ਹੈ। ਸਾਡੇ 'ਚ ਮੈਡੀਕਲ ਪ੍ਰੈਕਟੀਸ਼ਨਰਸ ਦੇ ਜ਼ਿਲ੍ਹਾ ਪ੍ਰਧਾਨ।
ਅੱਗੇ ਚੱਲਿਆ ਮੈਂ ਅੱਗੇ।
ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੀ 350ਵੀਂ ਸ਼ਹਾਦਤ ਦੇ ਉੱਤੇ ਜਿੱਥੇ ਸਾਰੇ ਦੇਸ਼ ਭਰ ਦੇ ਵਿੱਚ ਹੀ ਨਹੀਂ, ਮੈਂ ਸਮਝਦਾ ਵੀ ਦੁਨੀਆ ਦੇ ਵਿੱਚ ਉਹਨਾਂ ਦਾ ਸ਼ਹੀਦੀ ਦਿਵਸ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। ਉਸੇ ਤਰ੍ਹਾਂ ਨਾਲ ਅੱਜ ਸਾਡੇ ਖੱਤਰੀ ਭਵਨ ਦੇ ਵਿੱਚ ਖੱਤਰੀ ਸਭਾ, ਮਹਿਲਾ ਖੱਤਰੀ ਸਭਾ ਔਰ ਯੁਵਾ ਖੱਤਰੀ ਸਭਾ, ਤਿੰਨਾਂ ਜਿਹੜੇ ਸਾਡੇ ਵਿੰਗ ਹੈ, ਇਹਨਾਂ ਵੱਲੋਂ 350ਵਾਂ ਸ਼ਹੀਦੀ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਗਿਆ ਹੈ। ਸਾਰੇ ਮੈਂਬਰ ਉਹਨਾਂ ਦੇ ਸਰੂਪ ਦੇ ਸਨਮੁਖ ਨਤਮਸਤਕ ਹੋਏ ਹੈ। ਉਹਨਾਂ ਦੇ ਸ਼ਹਾਦਤ ਤੋਂ ਜੋ ਸੰਦੇਸ਼ ਮਿਲਦਾ ਇਸ ਦੁਨੀਆ ਨੂੰ ਧਰਮ ਦੀ ਰੱਖਿਆ ਦਾ, ਉਹ ਸੰਦੇਸ਼, ਸਮਾਜ ਦੀ ਸੇਵਾ ਕਰਨ ਦਾ ਜਿਹੜਾ ਸੰਦੇਸ਼ ਹੈ, ਉਹਦੇ ਤੇ ਚੱਲਣ ਦਾ ਜਿਹੜਾ ਸਾਰਿਆਂ ਨੇ ਸੰਕਲਪ ਲਿਆ ਹੈ। ਗੁਰੂ ਜੀ ਦੀ ਜੀਵਨੀ ਦੇ ਉੱਤੇ, ਗੁਰੂ ਜੀ ਦੀ ਸ਼ਹਾਦਤ ਦੇ ਉੱਤੇ ਸਾਡੇ ਜੋ ਬੁਲਾਰੇ ਹੈ, ਉਹਨਾਂ ਨੇ ਉਸ ਦੇ ਉੱਤੇ ਬੜਾ ਚਾਨਣਾ ਪਾਇਆ ਔਰ ਬੜੀ ਜਾਣਕਾਰੀ, ਵੱਡੀ ਜਾਣਕਾਰੀ ਦਿੱਤੀ ਹੈ। ਸਾਡੇ ਮੁੱਖ ਬੁਲਾਰੇ ਜਨਰਲ ਸਕੱਤਰ ਬਲਜਿੰਦਰ ਸਿੰਘ ਸਹਿਗਲ ਜੀ ਨੇ ਬਹੁਤ ਡਿਟੇਲ ਦੇ ਵਿੱਚ ਜਿਹੜੀ ਹੈਗੀ ਹੈ ਉਹਨਾਂ ਦੀ ਜੀਵਨੀ ਬਾਰੇ ਦੱਸਿਆ ਹੈਗਾ ਵਾ। ਮੈਂ ਇਹ ਸਮਝਦਾ ਹਾਂ ਕਿ ਗੁਰੂ ਸਾਹਿਬ ਦੀ ਜੋ ਸ਼ਹਾਦਤ ਹੈ, ਉਹ ਧਰਮ ਨੂੰ ਬਚਾਉਣ ਲਈ ਹੈ।
ਔਰ ਉਹਨਾਂ ਦੀ ਜਿਹੜੀ ਸ਼ਹਾਦਤ ਹੈ, ਜਿਸ ਤਰੀਕੇ ਨਾਲ ਸ਼ਹਾਦਤ ਹੋਈ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਉਹਦੀ ਮਿਸਾਲ ਦੁਨੀਆ ਭਰ ਦੇ ਵਿੱਚ ਨਹੀਂ ਮਿਲਦੀ। ਉਹ ਬੇਮਿਸਾਲ ਸ਼ਹਾਦਤ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ, ਔਰ ਉਹ ਸਾਡੇ 'ਚ ਜਜ਼ਬਾ ਭਰਦੀ ਹੈ। ਉਹਨਾਂ ਦੀ ਸ਼ਹਾਦਤ ਸਾਨੂੰ ਇਹ ਜਜ਼ਬਾ ਦਿੰਦੀ ਹੈ ਵੀ ਆਪਣੇ ਧਰਮ ਦੀ ਰੱਖਿਆ ਲਈ ਵੱਡੀ ਤੋਂ ਵੱਡੀ ਕੁਰਬਾਨੀ ਵੀ ਕਰਨੀ ਪਵੇ ਤਾਂ ਉਹ ਸਾਨੂੰ ਕਰਨੀ ਚਾਹੀਦੀ ਹੈਗੀ ਹੈ। ਇਹ ਫਲਸਫਾ ਸਾਨੂੰ ਉਹਨਾਂ ਦੀ ਸ਼ਹਾਦਤ ਤੋਂ ਮਿਲਦਾ ਹੈਗਾ। ਅੱਜ ਸਾਰੀ ਦੁਨੀਆ 'ਚ ਇਸੇ ਲਈ, ਸਾਰੇ ਦੇਸ਼ ਦੇ ਵਿੱਚ ਇਸੇ ਲਈ ਉਹਨਾਂ ਦਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ, ਕਿਉਂਕਿ ਉਹਨਾਂ ਦੀ ਸ਼ਹਾਦਤ ਜਿਹੜੀ ਹੈ, ਉਹਦੀ ਮਿਸਾਲ ਕਿਸੇ ਦੁਨੀਆ 'ਚ ਨਹੀਂ ਮਿਲਦੀ, ਕਿਸੇ ਦੇਸ਼ 'ਚ ਨਹੀਂ ਮਿਲਦੀ, ਸਾਡੇ ਦੇਸ਼ 'ਚ ਨਹੀਂ ਮਿਲਦੀ। ਇਸ ਲਈ ਉਹਨਾਂ ਦੀ ਇਸ ਸ਼ਹਾਦਤ ਨੂੰ ਬਹੁਤ ਹੀ ਸ਼ਰਧਾ ਨਾਲ, ਬਹੁਤ ਹੀ ਵੱਡੇ ਪੱਧਰ ਦੇ ਉੱਤੇ ਸਾਡੇ ਦੇਸ਼ 'ਚ ਔਰ ਸਾਡੇ ਪੰਜਾਬ 'ਚ, ਬਲਕਿ ਸਾਡੀ ਪੰਜਾਬ ਸਰਕਾਰ ਨੇ ਵੀ ਬਹੁਤ ਹੀ ਵੱਡਾ ਉੱਦਮ ਕੀਤਾ ਹੈ ਇਸ ਦਿਨ ਨੂੰ ਮਨਾਉਣ ਲਈ। ਅਸੀਂ ਤਾਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਘਰ ਘਰ ਉਹਨਾਂ ਦੇ ਸੰਦੇਸ਼ ਨੂੰ ਲੈ ਕੇ ਜਾਣ ਲਈ ਇਹ ਉੱਦਮ ਕੀਤਾ ਹੈਗਾ। ਬਹੁਤ ਬਹੁਤ ਧੰਨਵਾਦ।